ਹਾਂਜੀ, ਅੱਜ ਇਕੱਠ ਕੀਤਾ ਗਿਆ ਭਾਰੀ, ਕਿਸ ਤਰੀਕੇ ਦਾ ਇਕੱਠ ਰਿਹਾ ਔਰ ਕਿੰਨੇ ਕੌਣ ਕੌਣ ਆਇਆ ਜੀ?
ਦੇਖੋ, ਅੱਜ
ਸਿੱਧੀ ਕਰ ਆਈਡੀ।
ਸਾਡੇ ਇੱਥੇ ਪਿੰਡ ਮੇਰੇ ਹਲਕੇ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਜਿਹੜੇ ਪਹੁੰਚੇ ਨੇ, ਤੇ ਅਸੀਂ ਸਾਰਿਆਂ ਨੇ ਜੋ ਕੱਲ ਸਾਡੀ ਪਾਰਟੀ ਦੀ ਹਾਈ ਕਮਾਂਡ ਨੇ ਸਰਦਾਰ ਹਰਮੀਤ ਸਿੰਘ ਸੰਧੂ ਹੋਣਾ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਹੈ, ਉਹਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਤੇ ਪਾਰਟੀ ਨੂੰ ਇਹ ਅਸੀਂ ਸਾਰੇ ਇਕੱਠੇ ਦੱਸਦਾ ਕਿ ਅਸੀਂ ਵੱਡੀ ਜਿੱਤ ਜਿਹੜੀ ਹੈ ਉਹ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦਵਾਵਾਂਗੇ ਤੇ ਹਰਮੀਤ ਸਿੰਘ ਸੰਧੂ ਹੋਣਾ ਨੂੰ ਜਿਤਾ ਕੇ ਇੱਥੋਂ ਐਮਐਲਏ ਬਣਾ ਕੇ ਭੇਜਾਂਗੇ।
ਕਿੰਨੇ ਸਰਪੰਚ ਜਿਹੜੇ ਨੇ ਅੱਜ ਤੁਹਾਡੇ ਨਾਲ ਸਹਿਮਤ ਹੋਏ ਨੇ? ਕਿਉਂਕਿ ਪਿਛਲੇ ਦਿਨੀ ਹਰ ਇੱਕ ਬੰਦਾ ਸਰਪੰਚਾਂ ਦੀ ਗੱਲ ਕਰਦਾ ਸੀ ਕਿ ਸਰਪੰਚ ਸਾਡੇ ਨਾਲ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੰਨੇ ਵੀ ਅਹੁਦੇਦਾਰ ਨੇ ਤੇ ਸਰਪੰਚ ਸਾਹਿਬਾਨ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਆਮ ਆਦਮੀ ਪਾਰਟੀ ਦੇ ਨਾਲ ਹੈ। ਤੇ ਇੱਥੇ ਵੀ ਤੁਸੀਂ ਦੇਖੋ, ਤੁਹਾਨੂੰ ਆਪ ਪਤਾ ਲੱਗੂਗਾ ਇੱਥੇ ਸਰਪੰਚ ਆਏ ਨੇ, ਤੁਸੀਂ ਵਨ ਟੂ ਵਨ ਕਰ ਲਿਓ, ਘੱਟੋ ਘੱਟ ਤੀਹ ਤੋਂ ਪੈਂਤੀ ਸਰਪੰਚ ਇੱਥੇ ਨੇ ਜਿਹੜੇ ਸਿਰਫ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਕਿ ਅਸੀਂ ਪਾਰਟੀ ਦੇ ਨਾਲ ਆ ਤੇ ਹਰਮੀਤ ਸਿੰਘ ਸੰਧੂ ਹੋਣਾ ਦੇ ਨਾਲ ਹੈ, ਤੇ ਤੁਸੀਂ ਇੱਥੇ ਆਪ ਦੇਖ ਸਕਦੇ ਹੋ।
ਸੋਹਲ ਸਾਹਿਬ, ਅਹ, ਜਿਹੜੀ ਟਿਕਟ ਵੀ ਹਰਮੀਤ ਸਿੰਘ ਸੰਧੂ ਨੂੰ ਮਿਲੇਗੀ?
ਦੇਖੋ, ਟਿਕਟ ਦਾ ਫੈਸਲਾ ਜਿਹੜਾ ਹੈ ਉਹ ਪਾਰਟੀ ਹਾਈ ਕਮਾਂਡ ਨੇ ਕਰਨਾ ਹੈ, ਉਹ ਕਿਹਨੂੰ ਦਿੰਦੇ ਨੇ ਉਹ ਅਜੇ ਬਾਅਦ ਦੀਆਂ ਗੱਲਾਂ ਨੇ। ਪਰ ਅੱਜ ਅਸੀਂ ਹਰਮੀਤ ਸਿੰਘ ਸੰਧੂ ਹੋਣਾ ਦੇ ਨਾਲ, ਕਿਉਂਕਿ ਉਹਨਾਂ ਨੂੰ ਹਲਕੇ ਦੀ ਸੇਵਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਨੇ ਸੌਂਪੀ ਹੈ। ਅਸੀਂ ਉਹਨਾਂ ਦੇ ਨਾਲ ਹੈ, ਪਾਰਟੀ ਦੇ ਨਾਲ ਹੈ, ਜੋ ਪਾਰਟੀ ਦਾ ਫੈਸਲਾ ਹੈ ਉਹ ਸਿਰ ਮੱਥੇ ਹੈ।
ਅੱਜ ਤੁਹਾਡੀ ਹਾਈ ਕਮਾਂਡ ਨਾਲ ਮੀਟਿੰਗ ਹੋਈ ਆ, ਵਿੱਚੋਂ ਕੁਝ ਲੀਡਰ ਜਿਹੜੇ ਆਪਣੇ ਨਾਰਾਜ਼ ਨਜ਼ਰ ਆ ਸੀ, ਗੁਰਦੇਵ ਸੰਧੂ, ਕੋਮਲਪ੍ਰੀਤ, ਕਈ ਬੰਦੇ ਨਾਰਾਜ਼ ਸੀ, ਕਿਸ ਤਰ੍ਹਾਂ ਦੇਖਦੇ ਹੋ?
ਜੀ। ਕੋਈ ਨਾਰਾਜ਼ ਨਹੀਂ ਹੈ ਜੀ, ਸਾਰੇ ਬੰਦੇ ਨਾਲ ਨੇ ਤੇ ਸਾਰੇ ਉੱਥੇ ਪਾਰਟੀ ਦੇ ਅਹੁਦੇਦਾਰਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ ਇਕੱਠ ਕੀਤਾ ਗਿਆ ਤੇ ਸਾਰੇ ਉੱਥੇ ਨਾਲ ਨੇ ਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਵੱਡੀ ਲੀਡ ਦੇ ਨਾਲ ਪਾਰਟੀ ਨੂੰ ਜਿਤਾਵਾਂਗੇ।
ਸੋਹਲ ਸਾਹਿਬ, ਹਰਮੀਤ ਸਿੰਘ ਸੰਧੂ ਕੁਝ ਦਿਨਾਂ ਪਹਿਲਾਂ ਪਾਰਟੀ ਵਿੱਚ ਸ਼ਾਮਲ ਹੋਏ ਨੇ, ਜਿਹੜੇ ਦਸ ਦਸ ਸਾਲ ਤੋਂ ਰੇਸ 'ਚ ਲੱਗੇ ਨੇ, ਜਿਹੜੇ ਪਹਿਲਾਂ ਵੀ ਦੋ ਹਜ਼ਾਰ ਬਾਈ 'ਚ ਦਾਅਵੇਦਾਰੀ ਰੱਖਦੇ ਸੀਗੇ। ਅੱਜ ਲੱਗਦਾ ਨਹੀਂ ਪਾਰਟੀ ਉਹਨਾਂ ਨੂੰ ਕਿਨਾਰਾ ਕਰਤਾ? ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਕਿ ਬਾਹਰੋਂ ਆ ਕੇ ਪਹਿਲਾਂ ਸ਼ਮੂਲੀਅਤ ਕਰਕੇ ਅਹੁਦੇ ਦੇ ਦਿੱਤੇ ਗਏ ਆ।
ਨਹੀਂ, ਦੇਖੋ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਾਰਟੀ ਨੇ ਵਿਤਕਰਾ ਨਹੀਂ ਕੀਤਾ, ਕਿਸੇ ਨੂੰ ਕੋਈ ਕਿਨਾਰਾ ਨਹੀਂ ਕੀਤਾ। ਪਾਰਟੀਆਂ ਜਿਹੜੀਆਂ ਨੇ ਉਹ ਜਿੱਤਾਂ ਦੇ ਲਈ ਲੜਦੀਆਂ ਨੇ। ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਲੜਾਈ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਇੱਕ ਉਹਨਾਂ ਵੱਡੀਆਂ ਪਾਰਟੀਆਂ ਨਾਲ ਲੜਾਈ ਹੈ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਰਾਜ ਕੀਤਾ ਤੇ ਪਾਰਟੀ ਨੇ ਇੱਕ ਵਧੀਆ ਕੈਂਡੀਡੇਟ ਲੈ ਕੇ ਆਂਦਾ ਹੈ। ਤਿੰਨ ਵਾਰੀ ਹਰਮੀਤ ਸਿੰਘ ਸੰਧੂ ਇੱਥੇ ਐਮਐਲਏ ਰਹੇ ਨੇ, ਕੋਈ ਉਹਨਾਂ ਨੇ ਬਲਾਕਾਂ ਚੋਂ ਪੈਸੇ ਨਹੀਂ ਖਾਦੇ, ਕੋਈ ਉਹਨਾਂ ਨੇ ਅਫਸਰਾਂ ਤੋਂ ਪੈਸੇ ਨਹੀਂ ਲਏ। ਸਾਨੂੰ ਇੱਕ ਵਧੀਆ ਕੈਂਡੀਡੇਟ ਮਿਲਿਆ, ਅਸੀਂ ਉਹਨਾਂ ਦਾ ਜੀ ਆਇਆਂ ਕਰਦੇ ਹਾਂ, ਉਹ ਜਿੱਤ ਸਕਦੇ ਨੇ। ਉਹਨਾਂ ਦਾ ਆਪਦਾ ਵੀ ਇੱਕ ਵੱਡਾ ਕੈਡਰ ਹੈ ਇਸ ਹਲਕੇ ਦੇ ਵਿੱਚ ਤੇ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਪਾਰਟੀ ਨੇ ਹਲਕੇ ਦੀ ਸੇਵਾ ਬਖਸ਼ੀ ਹੈ ਤੇ ਤਕੜੇ ਹੋ ਕੇ ਤਿੰਨ ਸਾਲ ਪਹਿਲੋਂ ਵੀ ਸਾਡੀ ਪਾਰਟੀ ਨੇ ਵਧੀਆ ਕੰਮ ਕੀਤੇ ਨੇ ਤੇ ਅਗਲੇ ਡੇਢ ਸਾਲ ਹੋਰ ਵਧੀਆ ਕੰਮ ਕਰਾਂਗੇ।
ਜਿਮਨੀ ਜਿਮਨੀ ਚੋਣ ਲਈ ਕਿੰਨਾ ਕੁ ਮਜ਼ਬੂਤ ਮੰਨਦੇ ਹੋ ਹੁਣ ਕਿ ਜਿਵੇਂ ਉਹਨਾਂ ਦੇ ਆਉਣ ਦੇ ਨਾਲ ਬਲ ਮਿਲਿਆ?
ਇੱਕ ਤਰਫਾ ਲੜਾਈ ਹੋਊਗੀ, ਤੀਹ ਹਜ਼ਾਰ ਤੋਂ ਉੱਪਰ ਅਸੀਂ ਲੀਡ ਦੇ ਨਾਲ ਆਮ ਆਦਮੀ ਪਾਰਟੀ ਇੱਥੋਂ ਜਿੱਤ ਦਰਜ ਕਰੂਗੀ ਤੇ ਜਿਹੜੀ ਸੀਟ ਹੈ ਉਹ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਭਾਈ ਸਿੱਧਾ ਵੇਖੋ।
ਸਰ, ਦੋ ਹਜ਼ਾਰ ਬਾਈ ਦੇ ਵਿੱਚ ਇਸੇ ਹਰਮੀਤ ਸੰਧੂ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਪ੍ਰਚਾਰ ਕਰ ਕਰਕੇ ਚੋਣ ਜਿੱਤੀ ਤੇ ਅੱਜ ਫੇਰ ਉਹਨਾਂ ਦੇ ਹੱਕ 'ਚ ਵੋਟਾਂ ਕਿੱਦਾਂ ਮੰਗਣਗੇ?
ਨਹੀਂ, ਦੇਖੋ, ਹਰਮੀਤ ਸਿੰਘ ਸੰਧੂ ਦੇ ਨਾਲ ਕੋਈ ਸਾਡਾ ਵੱਟ ਦਾ ਰੌਲਾ ਤਾਂ ਹੈ ਨਹੀਂ ਸੀ ਦੋ ਹਜ਼ਾਰ ਬਾਈ ਦੇ ਵਿੱਚ। ਪੋਲੀਟੀਕਲ ਜਿਹੜਾ ਸੀ ਉਹ ਸਾਡਾ ਅਕਾਲੀ ਦਲ ਦੇ ਨਾਲ ਰੌਲਾ ਸੀ, ਉਹ ਸਾਡਾ ਅੱਜ ਵੀ ਰੌਲਾ ਹੈ। ਕਾਂਗਰਸ ਦੇ ਨਾਲ ਸਾਡਾ ਅੱਜ ਵੀ ਰੌਲਾ ਹੈ। ਸਾਡੀ ਜਿਹੜੀ ਲੜਾਈ ਹੈ, ਸਾਡੀ ਪੋਲੀਟੀਕਲ ਲੜਾਈ ਜਿਹੜੀ ਹੈ, ਉਹ ਕੋਈ ਸਾਡੀ ਨਿੱਜੀ ਲੜਾਈ ਥੋੜੀ ਹੈ। ਲੜਾਈ ਤਾਂ ਪੰਜਾਬ ਦੀ ਹੈ, ਪੰਜਾਬ ਦੇ ਹਿੱਤਾਂ ਦੀ ਲੜਾਈ ਹੈ।
ਪਰ ਤੁਹਾਡੇ ਚੇਅਰਮੈਨ ਸਾਹਿਬ ਕਹਿੰਦੇ ਆ ਜੀ ਪੰਜਾਬ ਦੇ ਡੀਜੀਪੀ ਨੇ ਇਹਨਾਂ ਦੇ ਖਿਲਾਫ ਚਿੱਠੀ ਜਾਰੀ ਕੀਤੀ ਸੀਗੀ, ਮੰਗ ਕੀਤੀ ਸੀ ਕਾਰਵਾਈ ਦੀ, ਇਹਨਾਂ ਦਾ ਨਾਮ ਆਉਂਦਾ ਜੀ।
ਲੜਾਈ ਤਾਂ I don't know who you are talking about, but ਸਾਡੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਲਿਆਂਦਾ ਹੈ। ਦੇਖੋ, ਉਹ ਸਾਫ਼ ਸੁਥਰੀ ਛਵੀ ਵਾਲੇ ਆਗੂ ਨੇ। ਜਿਹੜੇ ਵੀ ਆਗੂ ਲੈ ਕੇ ਆਂਦਾ ਜਾਂਦਾ ਹੈ, ਪਾਰਟੀ ਹਾਈ ਕਮਾਂਡ ਜਿਹੜੀ ਹੈ ਉਹਨੂੰ ਇੱਕ ਫਿਲਟਰ ਕਰਕੇ ਤਰੀਕੇ ਦੇ ਨਾਲ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਕੇ ਲੈ ਕੇ ਆਉਂਦੀ ਹੈ। ਤੇ ਤੁਸੀਂ ਆ ਸਾਰੇ ਸਰਪੰਚ ਸਾਹਿਬਾਨਾਂ ਦਾ, ਅਹੁਦੇਦਾਰ ਸਾਹਿਬਾਨਾਂ ਦਾ ਇਕੱਠ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਪਾਰਟੀ ਦੇ ਨਾਲ ਨੇ। ਸੋ ਤਾਂ ਕਰਕੇ ਅਸੀਂ ਜਿਹੜੇ ਆ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਵਾਂਗੇ, ਹਲਕੇ ਨੂੰ ਮਜ਼ਬੂਤੀ ਦੇਵਾਂਗੇ, ਕਿਉਂਕਿ ਤਰਨਤਾਰਨ ਹਲਕਾ ਜਿਹੜਾ ਇਕੱਲਾ ਹਲਕਾ ਨਹੀਂ, ਤਰਨਤਾਰਨ ਜ਼ਿਲ੍ਹੇ ਦਾ ਦਿਲ ਵੀ ਤਰਨਤਾਰਨ ਸ਼ਹਿਰ ਹੈ, ਤਰਨਤਾਰਨ ਹਲਕਾ ਹੈ। ਤੇ ਤੁਸੀਂ ਦੇਖਿਓ ਦੋ ਹਜ਼ਾਰ ਸਤਾਈ ਦੀ ਜਿਹੜੀ ਲੜਾਈ ਹੈ ਉਹਦਾ ਜਿਹੜਾ ਮੁੱਢ ਹੈ ਉਹ ਇਸ ਬਾਈ ਇਲੈਕਸ਼ਨ ਤੋਂ ਬੰਨਿਆ ਜਾਊਗਾ ਤੇ ਇਸ ਇਲੈਕਸ਼ਨ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ।
ਸੋਹਲ ਸੋਹਲ ਸਾਹਿਬ, ਜਿਹੜੀਆਂ ਚੋ- ਉਪ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਬਾਹਰੋਂ ਉਮੀਦਵਾਰ ਆਮ ਆਦਮੀ ਪਾਰਟੀ ਕਿਉਂ ਲੈ ਕੇ ਆਉਂਦੀ ਹੈ?
ਵਰਕਰਾਂ ਨੂੰ ਕੀ ਅਪੀਲ?
ਜਨਰਲ ਚੋਣਾਂ ਦੇ ਵਿੱਚ ਤੇ ਆਮ ਵਰਕਰਾਂ ਨੂੰ ਟਿਕਟਾਂ ਮਿਲਦੀਆਂ।
ਨਹੀਂ, ਕੋਈ ਬਾਹਰੋਂ ਵਰਕਰ ਨਹੀਂ ਲੈ ਵੇਖੋ ਲੈ ਕੇ ਆਂਦਾ। ਹਰਮੀਤ ਸਿੰਘ ਸੰਧੂ ਹੋਣੀ ਜਿਹੜੇ ਨੇ, ਤੁਸੀਂ ਜੇ ਇਹਨਾਂ ਦੀ ਗੱਲ ਕਰਦੇ ਹੋ, ਵੇਖੋ ਪਿਛਲੇ ਇੱਕ ਸਾਲ ਪਹਿਲੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਦੇਖੋ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਚੁੱਕੇ ਸੀ ਜੋ ਉੱਥੇ ਚੱਲ ਰਿਹਾ ਸੀ। ਤੇ ਵੇਖੋ, ਨੀਅਤ ਤੇ ਨੀਤੀ ਇਹ ਦੋ ਚੀਜ਼ਾਂ ਨੇ ਬੜੇ ਕੰਮ ਦੀਆਂ। ਆਮ ਆਦਮੀ ਪਾਰਟੀ ਦੀ ਨੀਅਤ ਤੇ ਨੀਤੀ ਨੂੰ ਦੇਖਦਿਆਂ ਉਹ ਇਸ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਉਹਨਾਂ ਦੀ ਜਿਹੜੀ ਸੇਵਾ ਹੈ, ਜਿਹੜੀ ਸੇਵਾ ਭਾਵਨਾ, ਉਹਨਾਂ ਨੂੰ ਦੇਖਦਿਆਂ ਪਾਰਟੀ ਨੇ ਹਲਕਾ ਇੰਚਾਰਜ ਦਿੱਤਾ ਹੈ ਤੇ ਅਸੀਂ ਉਹਦਾ ਸਵਾਗਤ ਕਰਦੇ ਹਾਂ ਕਿ ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ। ਇਹ ਆਮ ਆਦਮੀ ਪਾਰਟੀ ਹੈ, ਇਹਦੇ ਇਹ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਪਾਰਟੀ ਹੈ। ਇਹਦੇ ਵਿੱਚ ਤਾਂ ਦੇਖੋ ਲਾਭ ਸਿੰਘ ਉਗੋਕੇ ਵਰਗੇ ਵੀ ਐਮਐਲਏ ਬਣੇ ਨੇ, ਇਹਦੇ ਵਿੱਚ ਡਾਕਟਰ ਨਿੱਜਰ ਵਰਗੇ ਵੀ ਨੇ, ਇੱਥੇ ਹਰਪਾਲ ਸਿੰਘ ਚੀਮਾ ਵਰਗੇ ਵੀ ਨੇ, ਮੀਤ ਹੇਰ ਵਰਗੇ ਵੀ ਨੇ, ਆਮ ਘਰਾਂ ਦੇ ਧੀਆਂ ਪੁੱਤ ਨੇ। ਤੁਸੀਂ ਅੱਜ ਕਿਸੇ ਵੀ ਚੰਗੇ ਬੋਰਡ ਦਾ ਚੇਅਰਮੈਨ ਦੇਖ ਲਓ, ਕਿਸੇ ਐਮਐਲਏ ਵੇਖ ਲਓ, ਆਮ ਘਰਾਂ ਦੇ ਲੋਕ ਬਣੇ ਨੇ। ਜਾਂ ਕੇਜਰੀਵਾਲ ਸਾਹਿਬ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਬੰਦੇ ਨੇ ਜੋ ਇਸ ਦੇਸ਼ ਦੀ, ਇਸ ਪੰਜਾਬ ਦੀ ਸੇਵਾ ਕਰ ਸਕਦੇ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਹਰਮੀਤ ਸਿੰਘ ਸੰਧੂ ਵੀ ਸੀ, ਉਹਨਾਂ ਨੂੰ ਅਸੀਂ ਆਪਣੀ ਪਾਰਟੀ 'ਚ ਜੀ ਆਇਆਂ ਆਖਦੇ ਹਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਸਲਵਿੰਦਰ ਸਿੰਘ ਹੈ ਜੀ, ਪਿੰਡ ਪੱਧਰੀ ਕਲਾਂ, ਬਲਾਕ ਵੀ ਤਰਨਤਾਰਨ, ਮੌਜੂਦਾ ਸਰਪੰਚ ਹੈ ਜੀ।
ਮੌਜੂਦਾ ਸਰਪੰਚ ਜੀ? ਕੀ ਕਹਿਣਾ ਚਾਹੁੰਦੇ ਯਾਰ ਮੈਂ ਆਪਣਾ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਵਾ ਹਲਕਾ ਇੰਚਾਰਜ ਲਾਇਆ ਗਿਆ ਵਾ, ਉੱਤੇ ਕੀ ਕਹਿਣਾ ਚਾਹੁੰਦੇ?
ਬੜਾ ਵਧੀਆ ਜੀ, ਪਾਰਟੀ ਨੇ ਜਿਹੜਾ ਸਾਨੂੰ ਹਲਕਾ ਇੰਚਾਰਜ ਦਿੱਤਾ ਆ, ਬੜਾ ਅ, ਸੂਝਵਾਨ ਤੇ ਇਮਾਨਦਾਰ ਤੇ ਜਿਹੜਾ ਵਰਕਰਾਂ ਦੀ ਜਿਹੜੀ ਉਹ ਬਾਂਹ ਫੜਨ ਵਾਲਾ ਆ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇਖਦੇ, ਕਿਉਂਕਿ ਪਾਰਟੀ ਦੇ ਵਿੱਚ ਅਜੇ ਵੀ ਜਿਹੜੀਆਂ ਕੁਝ ਬਾਗੀ ਸੁਰਾਂ ਉੱਠ ਰਹੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਉਹ ਹਰ ਪਾਰਟੀ 'ਚ ਉੱਠਦੀਆਂ, ਪਰ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਕਿਉਂ ਵਜੂਦ ਜਦੋਂ ਬੰਦੇ ਦਾ ਨਾ ਹੋਵੇ, ਉਹ ਫਿਰ ਉਹ ਬਾਗੀ ਸੁਰਾਂ ਕਿਉਂ? ਉਹਨਾਂ ਨੇ ਸਾਢੇ ਤਿੰਨ ਚੇਅਰਮੈਨੀਆਂ, ਪ੍ਰਧਾਨਗੀਆਂ, ਐਸ਼ ਪ੍ਰਸਤੀਆਂ ਕੀ ਲਈਆਂ ਵਾ ਪਾਰਟੀ ਦੇ ਸਿਰ ਤੇ। ਅੱਜ ਉਹ ਇਹ ਸਿਰਫ ਇੱਕ ਆਪਣੀ ਉਹ ਚੌਧਰ ਕਾਇਮ ਕਰਨ ਲਈ ਕਰ ਰਹੇ ਆ। ਉਹ ਉਹਨਾਂ ਦਾ ਕੋਈ ਆਧਾਰ ਪਿੰਡਾਂ ਦੇ ਵਿੱਚ ਕੋਈ ਆਧਾਰ ਨਹੀਂਗਾ।
ਹਰਮੀਤ ਸਿੰਘ ਦੇ ਲੈਵਲ ਦੇ ਤੁਹਾਨੂੰ ਲੱਗਦਾ ਵੀ ਉਹ ਕੱਦ ਦੇ ਲੈਵਲ ਦੇ ਹੈਗੇ ਨੇ?
ਨਹੀਂ ਜੀ, ਉਹ ਕਿਸੇ ਕੱਦ ਦੇ ਲੈਵਲ ਤੇ ਵੀ ਨਹੀਂ ਗੇ। ਤੁਸੀਂ ਇਹ ਵੇਖੋ ਨਾ, ਜਿੰਨਾ ਚਿਰ ਤੁਸੀਂ ਉਹਨਾਂ ਦਾ ਪਿੰਡਾਂ ਦੇ ਵਿੱਚ ਹੋ- ਹੋਂਦ ਹੀ ਹੈ ਨਹੀਂ ਗੀ, ਪਿੰਡਾਂ 'ਚ ਕੋਈ ਜਾਣ ਪਛਾਣ ਨਹੀਂ, ਉਹਦੇ ਪਾਰਟੀ ਦਾ ਕਰਕੇ ਉਹਨਾਂ ਨੂੰ ਚੇਅਰਮੈਨੀਆਂ ਤੇ ਪ੍ਰਧਾਨਗੀਆਂ ਦਿੱਤੀਆਂ ਕਰਕੇ ਉਹਨਾਂ ਦੀ ਜਾਣ ਪਛਾਣ ਆ। ਪਿੰਡਾਂ ਦੇ ਵਿੱਚ ਜਿਹੜਾ ਵਾ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਜੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕਿੰਨੀ ਕੁ ਲੀਡ ਨਾਲ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਤਾ ਦਿਓ?
ਅਸੀਂ ਵੇਖੋ ਜੀ, ਮੈਂ ਜਿਹੜਾ ਆਪਦੇ ਇਲਾਕੇ 'ਚੋਂ ਤੇ ਹਲਕੇ 'ਚੋਂ ਕਹਿੰਦੇ ਆ, ਘੱਟੋ ਘੱਟ ਤੀਹ ਤੋਂ ਚਾਲੀ ਹਜ਼ਾਰ ਦੀ ਲੀਡਰ ਨਾਲ ਅਸੀਂ ਜਿਹੜੀ ਉਹ ਜਿਤਾ ਕੇ ਹਰਮੀਤ ਸਿੰਘ ਸੰਧੂ ਨੂੰ ਭੇਜਾਂਗੇ ਅਸੈਂਬਲੀ 'ਚ।
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਜੀ?
ਮੇਰਾ ਭਾਜੀ ਤੇਜਿੰਦਰਪਾਲ ਸਿੰਘ ਨਾਂ ਆ, ਸਰਪੰਚ ਬੀੜ ਰਾਜਾ ਤੇਜਾ ਸਿੰਘ ਰਸੂਲਪੁਰ।
ਕੀ ਕਹਿਣਾ ਚਾਹੁੰਦੇ ਜੀ ਅੱਜ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਹਲਕੇ ਦਾ ਇੰਚਾਰਜ ਲਾਇਆ ਗਿਆ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਵਾਲੀ ਗੱਲ ਆ ਜੀ।
ਰਿਕਾਰਡ ਹੋ ਗਈ ਹੈ ਨਾ?
ਹਾਂ, ਬਹੁਤ ਖੁਸ਼ੀ ਵਾਲੀ ਗੱਲ ਆ। ਪੂਰੇ ਇਸ ਇਲਾਕੇ ਦੇ ਹੰਡੇ ਵਰਤੇ ਉਮੀਦਵਾਰ ਆ, ਅੱਗੇ ਵੀ ਸੇਵਾ ਕਰਦੇ ਰਹੇ ਆ, ਰਾਏ ਬਗਾਏ ਹਰ ਇੱਕ ਦਾ ਕੰਮ ਕਰਦੇ ਰਹੇ ਆ, ਵਧੀਆ ਗੱਲ ਆ।
ਪਾਰਟੀ ਦੇ ਵਿੱਚ ਕੁਝ ਲੋਕ ਅਜੇ ਵੀ ਵਿਰੋਧਤਾ ਕਰ ਰਹੇ ਨੇ ਵੀ ਉਹਨਾਂ ਨੂੰ ਹਲਕਾ ਇੰਚਾਰਜ ਕਿਉਂ ਲਗਾਇਆ ਗਿਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਾਰਟੀ ਦੇ ਵਿੱਚ ਭਾਜੀ ਜਿਹੜਾ ਵਿਰੋਧ ਕਰ ਰਹੇ ਆ ਨਾ, ਜਿਨ੍ਹਾਂ ਨੇ ਸਾਢੇ ਤਿੰਨ ਸਾਲ ਨਜ਼ਾਰੇ ਲੈ ਲਏ ਪਾਰਟੀ ਦੇ ਅਹੁਦਿਆਂ ਤੇ, ਠੀਕ ਹੈ ਜੀ, ਉਹਨਾਂ ਦੀ ਆਪ ਦੀ ਕੋਈ ਨਿੱਜੀ ਪਛਾਣ ਨਹੀਂ ਸੀ। ਇਹ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਪਛਾਣ ਬਣਾਈ, ਉਹਨਾਂ ਦਾ ਉਹਨਾਂ ਦਾ ਵਜੂਦ ਬਣਾਇਆ, ਤੇ ਉਹ ਬੰਦੇ ਅੱਜ ਇਹ ਗੱਲਾਂ ਕਰਨ ਡਏ ਆ ਵੀ ਆਮ ਆਦਮੀ ਪਾਰਟੀ ਜਿਹੜੀ ਆ ਜੀ ਇਹ ਐ ਕਰ ਰਹੀ, ਔਂ ਕਰ ਰਹੀ। ਇਹ ਜਦੋਂ ਤਿੰਨ ਸਾਲ ਆਪ ਅਹ, ਆਪਣੀਆਂ ਗੱਦੀਆਂ ਤੇ ਬੈਠੇ, ਉਦੋਂ ਕਿਉਂ ਨਹੀਂ ਇਹਨਾਂ ਕਿਹਾ ਵੀ ਆਮ ਆਦਮੀ ਪਾਰਟੀ ਨੇ ਮਾੜੀ ਆ ਜਾਂ ਇਸ ਤਰ੍ਹਾਂ ਕਰਦੀ ਜਾਂ ਉਸ ਤਰ੍ਹਾਂ ਕਰਦੀ?
ਤੇ ਕਿੰਨੀ ਕੁ ਲੀਡ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਵਾ ਉਹ ਪਿੰਡਾਂ 'ਚ ਜਿਤਾਇਆ ਜਾਊ?
ਵੇਖੋ ਜੀ, ਪਿੰਡਾਂ ਦੇ ਪਿੰਡ ਸਰਦਾਰ ਹਰਮੀਤ ਸਿੰਘ ਦੇ ਨਾਲ ਤੁਰੇ ਆ, ਠੀਕ ਹੈ ਜੀ, ਤੇ ਬੜੀ ਵੱਡੀ ਲੀਡ ਨਾਲ ਜਿੱਤਣਗੇ। ਇੱਥੇ ਤੁਹਾਡੇ ਸਾਹਮਣੇ ਜਿੱਦਣ ਰਿਜ਼ਲਟ ਆਊਗਾ, ਉਦਣ ਫੇਰ ਆਪਾਂ ਕਰ ਲਾਂਗੇ ਆਪਣੀ ਕਾਨਫਰੰਸ, ਵੇਖਿਓ ਵੀ ਕਿੰਨੀ ਲੀਡ ਆਉਂਦੀ।